ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਫਿਰ ਤੋਂ ਤੁਹਾਡੇ ਲਈ ਲੈ ਕੇ ਆਏ ਜੀ ਕੱਟ ਪੀਸ ਤੇ ਦੋ ਬਹੁਤ ਵੱਡੀਆਂ ਆਫਰ ਆ ਜੀ। ਸਭ ਤੋਂ ਪਹਿਲੀ ਆਫਰ ਹੈਗੀ ਹੈ ਜੀ ਪਸ਼ਮੀਨਾ ਸੂਟ ਦੇ ਉੱਤੇ ਜੀ। ਏਕੇ ਟੈਕਸ ਦਾ ਪਸ਼ਮੀਨਾ ਜੀ, ਤੁਸੀਂ ਆ ਦੇਖ ਸਕਦੇ ਹੋ ਜੀ, ਰੀਸਟਾਕ ਹੋ ਚੁੱਕੇ ਹੈ ਜੀ। ਪਹਿਲੀ ਸੇਲ ਨੂੰ ਤੁਸੀਂ ਇੰਨਾ ਜ਼ਿਆਦਾ ਵਧੀਆ ਰਿਸਪੌਂਸ ਦਿੱਤਾ ਜੀ, ਅੱਜ ਅਸੀਂ ਦੂਰੀ ਵਾਰ ਪਸ਼ਮੀਨਾ ਲੈ ਕੇ ਆਏ ਜੀ। ਕਈ ਕਸਟਮਰ ਪਿਛਲੀ ਵਾਰ ਜਿਨ੍ਹਾਂ ਨੂੰ ਸੂਟਸ ਨਹੀਂ ਮਿਲੇ ਸੀ ਪਸ਼ਮੀਨੇ ਦੀ ਜੀ, ਤੇ ਮੋਸਟਲੀ ਕਲਰ ਸੋਲਡ ਹੋ ਚੁੱਕੇ ਸੀ ਜੀ, ਤੇ ਅੱਜ ਰੀਸਟਾਕ ਕੀਤਾ ਜੀ ਆਪਾਂ ਨੇ ਪਸ਼ਮੀਨਾ ਜੀ। ਕੱਲ ਸੇਲ ਲਗਾਈ ਜਾ ਰਹੀ ਹੈ ਜੀ ਦੁਬਾਰਾ ਤੋਂ ਜੀ। ਪੰਜ ਸੌ ਰੁਪਏ ਦਾ ਸੂਟ ਪੰਜ ਮੀਟਰ ਏਕੇ ਟੈਕਸ ਦਾ ਪਸ਼ਮੀਨਾ ਦਿੱਤਾ ਜਾਊਗਾ ਜੀ। ਆ ਤੁਸੀਂ ਦੇਖ ਸਕਦੇ ਹੋ, ਸਟਾਕ ਆ ਚੁੱਕਿਆ ਹੈ ਜੀ ਏਕੇ ਟੈਕਸ ਦੇ ਪਸ਼ਮੀਨੇ ਦਾ ਜੀ। ਪੰਜ ਸੌ ਰੁਪਏ ਦਾ ਸੂਟ ਕੱਲ ਜੀ ਅਠਾਰਾਂ ਸਤੰਬਰ ਨੂੰ ਦਿੱਤਾ ਜਾਊਗਾ ਜੀ। ਸਵੇਰੇ ਸਾਢੇ ਨੌ ਵਜੇ ਤੋਂ ਬਾਅਦ ਸੇਲ ਸਟਾਰਟ ਹੈ ਜੀ, ਸਾਢੇ ਨੌ ਵਜੇ ਤੋਂ ਸੇਲ ਸਟਾਰਟ ਹੈ ਜੀ। ਕੱਟ ਪੀਸ ਵੀ ਆਪਾਂ ਓਪਨ ਕਰਾਂਗੇ ਜੀ ਕੱਲ। ਕੱਟ ਪੀਸ ਤੁਹਾਨੂੰ ਅਸੀਂ ਸ਼ੋਅ ਕਰਦੇ ਹਾਂ ਜੀ। ਮਾਲ ਬਹੁਤ ਆਇਆ ਜੀ, ਦਸ ਬ੍ਰਾਂਡ ਦੇ ਆਇਆ ਕੱਟ ਪੀਸ ਜੀ ਆਪਣੇ ਕੋਲ ਸਾਰੇ ਜੀ। ਇਸ ਦੇ ਵਿੱਚ ਤੁਹਾਨੂੰ ਜੀ ਟੈਬੀ ਲਾਈਨਿੰਗ ਜੀ, ਚਨੂਨ ਪ੍ਰਿੰਟ ਜੀ, ਪਿਓਰ ਕਰੇਪ, ਪਿਓਰ ਸਾਟਨ ਤੇ ਪਿਓਰ ਮਸਲੀਨ ਤੇ ਪਿਓਰ ਸ਼ਿਮਰ, ਪੰਜ ਛੇ ਤਰ੍ਹਾਂ ਦੇ ਕੱਪੜੇ ਮਾਲ ਦੇ ਵਿੱਚ ਆਇਆ ਹੈ ਜੀ, ਤੇ ਤੁਹਾਨੂੰ ਸਾਰੇ ਆਪਾਂ ਸ਼ੋਅ ਕਰਦੇ ਹਾਂ ਜੀ। ਕੁਝ ਕੁ ਮਿੰਟ ਦਿਓ ਜੀ, ਤੇ ਇੱਕ ਦੋ ਗੱਲਾਂ ਹੋਰ ਕਰਨੀਆਂ ਜੀ। ਇੱਕ ਤਾਂ ਜੀ ਆਪਾਂ ਜੋ ਸੇਲ ਆਫਰ ਵੱਡੀ ਲਗਾਈ ਹੈ ਜੀ, ਉਹ ਏਕੇ ਟੈਕਸ ਦੇ ਪਸ਼ਮੀਨੇ ਦੇ ਉੱਤੇ ਲਗਾਈ ਹੈ ਜੀ। ਪੰਜ ਮੀਟਰ ਦਾ ਸੂਟ ਪੰਜ ਸੌ ਰੁਪਏ ਦਾ ਜੀ, ਤੇ ਕੱਲ ਇੱਕ ਚਨੂਨ ਦਾ ਦੁਪੱਟਾ ਫਿਰ ਤੋਂ ਡਿਸਕਾਊਂਟ ਦੇ ਵਿੱਚ ਮਿਲੂਗਾ ਜੀ। ਢਾਈ ਮੀਟਰ ਦਾ ਦੁਪੱਟਾ ਦੋ ਸੌ ਰੁਪਏ ਦਾ, ਸਨਸ਼ਾਈਨ ਕੰਪਨੀ ਦਾ ਜੀ। ਹਾਂਜੀ, ਇਹ ਦੋ ਆਫਰਾਂ ਰਹਿਣਗੀਆਂ ਜੀ ਕੱਲ ਅਠਾਰਾਂ ਸਤੰਬਰ ਨੂੰ ਜੀ, ਦਿਨ ਬੁੱਧਵਾਰ ਜੀ। ਅਠਾਰਾਂ ਸਤੰਬਰ ਦਿਨ ਬੁੱਧਵਾਰ, ਸਵੇਰੇ ਸਾਢੇ ਨੌ ਵਜੇ ਤੋਂ ਬਾਅਦ ਕੱਟ ਪੀਸਾਂ ਦੀ ਸੇਲ ਤੇ ਪਸ਼ਮੀਨੇ ਦੇ ਸੂਟ ਤੁਸੀਂ ਖਰੀਦ ਸਕਦੇ ਹੋ ਜੀ। ਹਾਂਜੀ, ਤੇ ਆਪਾਂ ਹੁਣ ਤੁਹਾਨੂੰ ਸ਼ੁਰੂ ਕਰਦੇ ਹਾਂ ਜੀ ਦਾਸ ਦੇ ਕੱਟ ਪੀਸ ਦਿਖਾਣੇ ਜੀ। ਹਾਂਜੀ, ਪਹਿਲਾਂ ਇਹੀ ਖੋਲੋ ਜੀ। ਆ ਤੁਸੀਂ ਦੇਖ ਸਕਦੇ ਹੋ ਜੀ ਸਾਰੇ, ਇਹ ਦਾਸ ਦੇ ਕੱਟ ਪੀਸ ਹੈ ਜੀ। ਇਹ ਸਾਟਨ ਦੇ ਪ੍ਰਿੰਟ ਆਏ ਜੀ ਆਪਣੇ ਕੋਲ, ਅਠਾਰਾਂ ਚਾਰ ਚਾਰ ਮੀਟਰ ਦੀ ਕੱਟ ਹੈ ਜੀ ਇਹ ਸਾਰੀ, ਤੇ ਸਾਟਨ ਦੇ ਪ੍ਰਿੰਟ ਰਹਿਣਗੇ ਜੀ। ਇਹ ਤੁਸੀਂ ਦੇਖ ਸਕਦੇ ਹੋ, ਪ੍ਰਿੰਟ ਦੇਖੋ, ਇੰਨਾ ਜ਼ਿਆਦਾ ਵਧੀਆ ਮਾਲ ਹੈ ਜੀ ਦਾਸ ਦੇ ਜੀ। ਕੱਲ ਜ਼ਰੂਰ ਵਿਜ਼ਿਟ ਕਰੋ। ਤੇ ਰੇਟ ਆਪਾਂ ਜੀ ਇੱਕ ਸੌ ਅੱਸੀ ਰੁਪਏ ਮੀਟਰ ਦੇਵਾਂਗੇ ਜੀ। ਦਾਸ ਦੇ ਹਰ ਤਰ੍ਹਾਂ ਦਾ ਕੱਪੜਾ ਜੋ ਵੀ ਤੁਹਾਨੂੰ ਦਿਖ ਰਿਹਾ ਹੈ ਜੀ, ਇਹ ਇੱਕ ਸੌ ਅੱਸੀ ਰੁਪਏ ਮੀਟਰ ਦੇ ਵਿੱਚ ਦਿੱਤਾ ਜਾਊਗਾ ਜੀ। ਮਤਲਬ ਸਾਢੇ ਚਾਰ ਸੌ ਰੁਪਏ ਦੀ ਢਾਈ ਮੀਟਰ 'ਚ ਤੁਹਾਨੂੰ ਸ਼ਰਟ ਮਿਲੂਗੀ ਜੀ। ਸਾਢੇ ਚਾਰ ਸੌ ਦੀ ਢਾਈ ਮੀਟਰ ਦੀ ਸ਼ਰਟ ਤੁਹਾਨੂੰ ਪੈਣੀ ਹੈ ਜੀ ਇਹ। ਜਿਵੇਂ ਚਾਰ ਮੀਟਰ ਦਾ ਪੀਸ ਹੈ ਜੀ, ਤਾਂ ਇਸ ਨੂੰ ਇੱਕ ਸੌ ਅੱਸੀ ਨਾਲ ਮਲਟੀਪਲਾਈ ਕਰ ਸਕਦੇ ਹੋ ਤੁਸੀਂ। ਬਹੁਤ ਹੀ ਵਧੀਆ ਪ੍ਰਿੰਟਸ ਨੇ ਜੀ, ਲੇਟੈਸਟ ਪ੍ਰਿੰਟਸ ਜੀ, ਕੱਪੜਾ ਬਹੁਤ ਹੀ ਫੈਂਟੈਸਟਿਕ ਹੈ ਜੀ। ਦਾਸ ਬ੍ਰਾਂਡ ਦੇ ਰਹਿਣਗੇ ਕੱਟ ਪੀਸ ਜੀ। ਆ ਤੁਸੀਂ ਦੇਖ ਸਕਦੇ ਹੋ ਸਾਟਨ ਦੇ ਜੋ ਪ੍ਰਿੰਟ ਜੀ। ਤੇ ਹਾਂਜੀ, ਹੁਣ ਜੋ ਟੈਬੀ ਲਾਈਨਿੰਗ ਦੇ ਪ੍ਰਿੰਟਸ ਆ, ਉਹ ਵੀ ਚੈੱਕ ਕਰ ਲਓ ਜੀ ਤੁਸੀਂ। ਟੈਬੀ ਲਾਈਨਿੰਗ ਤੇ ਸਾਟਨ ਦਾ ਮਾਲ ਘੱਟ ਆਇਆ ਜੀ, ਸਾਟਨ ਪ੍ਰਿੰਟ ਦਾ ਜੀ। ਤੁਸੀਂ ਇਹ ਟੈਬੀ ਲਾਈਨਿੰਗ ਦੇ ਪ੍ਰਿੰਟ ਚੈੱਕ ਕਰ ਸਕਦੇ ਹੋ ਜੀ। ਇਹ ਵੀ ਪ੍ਰਿੰਟ ਬਹੁਤ ਪਿਆਰੇ ਆਏ ਹੈ ਜੀ। ਆਨਲਾਈਨ ਡਿਲੀਵਰੀ ਨਹੀਂ ਹੈਗੀ ਜੀ ਕਿਸੇ ਵੀ ਕੱਟ ਪੀਸ ਦੀ, ਤੁਸੀਂ ਸ਼ਾਪ ਤੇ ਹੀ ਵਿਜ਼ਿਟ ਕਰਕੇ ਕੱਟ ਪੀਸ ਖਰੀਦ ਸਕਦੇ ਹੋ ਜੀ, ਕਿਉਂਕਿ ਕੱਟ ਪੀਸਾਂ ਦੀ ਪ੍ਰੋਪਰ ਉਹ ਨਹੀਂ ਹੁੰਦੀ ਜੀ। ਜਿਵੇਂ ਇਸ ਤੇ ਤਾਂ ਲਿਖਿਆ ਆ ਗਿਆ ਜੀ ਅਠਾਰਾਂ ਗੁਣਾ ਚਾਰ ਜੀ, ਪਰ ਮੋਸਟਲੀ ਪੀਸ ਦੋ ਮੀਟਰ ਤੋਂ ਪਲੱਸ ਦੇ ਹੈ, ਦੋ, ਢਾਈ, ਤਿੰਨ, ਸਾਢੇ ਤਿੰਨ, ਚਾਰ, ਸਾਢੇ ਚਾਰ, ਪੌਣੇ ਪੰਜ ਤੇ ਪੰਜ, ਪੰਜ ਤੱਕ ਦੇ ਤੁਹਾਨੂੰ ਇਹਨਾਂ ਵਿੱਚ ਪੀਸ ਮਿਲਣਗੇ ਜੀ। ਆ ਤੁਸੀਂ ਦੇਖ ਸਕਦੇ ਹੋ, ਸਾਰੇ ਟੈਬੀ ਦੇ ਪ੍ਰਿੰਟਸ ਨੇ ਜੀ ਇਹ। ਇੱਕ ਹੋਰ ਪਰ ਟੈਬੀ ਦੇ ਵਿੱਚ ਹੋਰ ਵੀ ਮਾਲ ਆਇਆ ਜੀ, ਤੁਸੀਂ ਆ ਚੈੱਕ ਕਰ ਸਕਦੇ ਹੋ। ਇੱਕ ਸੌ ਤੇ ਅੱਸੀ ਰੁਪਏ ਮੀਟਰ ਦੇ ਵਿੱਚ ਸਾਰਾ ਮਾਲ ਦਾ ਰੇਟ ਹੈ ਜੀ, ਇੱਕ ਸੌ ਅੱਸੀ ਰੁਪਏ ਮੀਟਰ ਜੀ। ਦਾਸ ਬ੍ਰਾਂਡ ਦੇ ਕੱਟ ਪੀਸ ਜੀ, ਇੱਕ ਸੌ ਅੱਸੀ ਰੁਪਏ ਮੀਟਰ ਦੇ ਵਿੱਚ, ਟੈਬੀ ਲਾਈਨਿੰਗ ਜੀ, ਸਾਟਨ ਪ੍ਰਿੰਟਸ ਜੀ। ਹਾਂਜੀ, ਓਪਨ ਕਰੋ ਜੀ। ਜੋ ਅਸੀਂ ਹੁਣ ਓਪਨ ਕਰਾਂਗੇ ਜੀ, ਇਹ ਹੋਣਗੇ ਪਿਓਰ ਕਰੇਪ ਦੇ ਪੀਸ ਜੀ ਦਾਸ ਦੇ। ਇਹ ਵੀ ਥੋੜਾ ਜਿਹਾ ਮਾਲ ਹੀ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਇਹ ਪਾਰਸਲ ਸਾਰਾ ਪਿਓਰ ਕਰੇਪ ਦੇ ਜੀ।
Incoming call from shop K K smiling face with open hands identified by.
ਹਾਂਜੀ, ਆ ਤੁਸੀਂ ਚੈੱਕ ਕਰ ਸਕਦੇ ਹੋ ਜੀ ਪਿਓਰ ਕਰੇਪ ਦਾ ਮਾਲ ਜੀ। ਹਾਂਜੀ, ਜੋ ਹੁਣ ਇਸ ਤੋਂ ਬਾਅਦ ਅਸੀਂ ਤੁਹਾਨੂੰ ਸ਼ੋਅ ਕਰਾਂਗੇ ਜੀ ਓਰੀਜਨਲ ਪ੍ਰਿੰਟਸ ਜੀ, ਪਿਓਰ ਸ਼ਿਮਰ ਦੇ ਜੀ ਆਏ ਜੀ, ਤੇ ਤੁਸੀਂ ਆਹ ਦੇਖ ਸਕਦੇ ਹੋ ਜੀ। ਇੱਕ ਸੌ ਅੱਸੀ ਰੁਪਏ ਮੀਟਰ ਦੇ ਵਿੱਚ ਹੀ ਇਹ ਪ੍ਰਿੰਟ ਦਿੱਤੇ ਜਾਣਗੇ, ਸ਼ਿਮਰ, ਓਰੀਜਨਲ ਸ਼ਿਮਰ ਪ੍ਰਿੰਟ ਜੀ। ਚਾਰ ਸੌ ਪੰਜ ਸੌ ਰੁਪਏ ਮੀਟਰ ਦੇ ਕੱਪੜੇ ਜੀ, ਇੱਕ ਸੌ ਅੱਸੀ ਰੁਪਏ ਮੀਟਰ ਦੇ ਵਿੱਚ ਦਿੱਤੇ ਜਾਣਗੇ ਜੀ। ਆਹ ਸ਼ਿਮਰ ਦੇਖ ਸਕਦੇ ਹੋ, ਇਸ ਦਾ ਮਾਲ ਵੀ ਆਪਣੇ ਕੋਲ ਘੱਟ ਹੈ ਜੀ, ਤੇ ਆ ਤੁਸੀਂ ਦੇਖ ਸਕਦੇ ਹੋ। ਕੱਲ ਸਵੇਰੇ ਸਾਢੇ ਨੌ ਵਜੇ ਕੀਤੇ ਜਾਣਗੇ ਓਪਨ ਜੀ, ਪੰਜ ਛੇ ਵਜੇ ਤੱਕ ਸੇਲ ਰਹਿਣੀ ਹੈ ਜੀ। ਇਹਨਾਂ ਕੱਟ ਪੀਸਾਂ ਦੀ ਸਟਾਕ ਜ਼ਿਆਦਾ ਹੈ ਜੀ ਕੱਟ ਪੀਸਾਂ ਦਾ, ਤੇ ਤੁਸੀਂ ਆਪਣਾ ਸਾਢੇ ਨੌ ਵਜੇ ਆ ਕੇ ਆਪਣੇ ਮਨਪਸੰਦ ਦੇ ਡਿਜ਼ਾਈਨ ਖਰੀਦਣਾ ਚਾਹੁੰਦੇ ਹੋ ਤਾਂ ਸਾਢੇ ਨੌ ਵਜੇ ਪਹੁੰਚ ਜਾਈਓ। ਕਸਟਮਰ ਦਾ ਬਹੁਤ ਹੀ ਜ਼ਿਆਦਾ ਫਾਇਦਾ ਹੋਣਾ ਜੀ, ਕਿਉਂਕਿ ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਕੱਲ ਮਿਲਣੀ ਹੈ ਜੀ ਕੱਟ ਪੀਸਾਂ ਦੇ ਵਿੱਚ ਵੀ। ਤੇ ਦੋ ਆਪਣੀਆਂ ਵੱਡੀਆਂ ਆਫਰ ਹੈ ਜੀ ਪਸ਼ਮੀਨੇ ਸੂਟ ਦੇ ਉੱਤੇ ਜੀ, ਪੰਜ ਮੀਟਰ ਦਾ ਸੂਟ ਪੰਜ ਸੌ ਦਾ, ਤੇ ਦੁਪੱਟੇ ਦੇ ਉੱਤੇ ਵੀ ਆਫਰ ਹੈ ਜੀ, ਢਾਈ ਮੀਟਰ ਦਾ ਦੁਪੱਟਾ ਜੀ ਦੋ ਸੌ ਰੁਪਏ ਦਾ। ਯਾਦ ਹੈਗੇ ਸੀ ਸਾਰੇ ਸ਼ਿਮਰ ਦੇ ਕੱਟ ਪੀਸ ਜੀ। ਤੇ ਇਸ ਤੋਂ ਬਾਅਦ ਜੀ ਜੋ ਮਾਲ ਹੈਗਾ ਜੀ ਸਾਰਾ ਚਨੂਨ ਪ੍ਰਿੰਟ ਦਾ, ਤੇ ਚਨੂਨ ਪ੍ਰਿੰਟ ਦਾ ਮਾਲ ਰਹੂਗਾ ਜੀ ਤੇ ਮਸਲੀਨ ਦਾ ਜੀ। ਆ ਤੁਸੀਂ ਦੇਖ ਸਕਦੇ ਹੋ, ਚਨੂਨ ਪ੍ਰਿੰਟ ਤੇ ਮਸਲੀਨ ਦਾ ਮਾਲ ਰਹਿਣਾ ਜੀ ਸਾਰਾ।
ਚਨੂਨ ਪ੍ਰਿੰਟ ਬਹੁਤ ਹੀ ਇਹ ਪਿਓਰ ਵਿੱਚ ਹੈ, ਚਨੂਨ ਦਾ ਜੋ ਪ੍ਰਿੰਟ ਹੈ ਜੀ, ਵਿਸਕੋਸ ਪ੍ਰਿੰਟ ਹੈ ਜੀ। ਤੇ ਸਾਰੇ ਡਿਜ਼ਾਈਨਿੰਗ, ਹਰ ਤਰ੍ਹਾਂ ਦਾ ਕੱਪੜਾ ਤੁਹਾਨੂੰ ਇਹਨਾਂ ਦੀ ਸਾਰੀਆਂ ਕੱਟਸ ਬਹੁਤ ਵਧੀਆ ਜੀ। ਦੋ, ਤਿੰਨ, ਢਾਈ, ਚਾਰ, ਸਾਢੇ ਚਾਰ, ਪੰਜ ਤੱਕ ਦੇ ਤੁਹਾਨੂੰ ਚਨੂਨ ਦੇ ਪ੍ਰਿੰਟਸ ਮਿਲ ਜਾਣਗੇ ਜੀ। ਆ ਤੁਸੀਂ ਦੇਖ ਸਕਦੇ ਹੋ ਜੀ, ਮਸਲੀਨ ਦੇ ਪ੍ਰਿੰਟ ਆ ਚੁੱਕੇ ਜੀ ਇਹ ਸਾਰੇ। ਇਹ ਮਸਲੀਨ ਦਾ ਕੱਪੜਾ ਹੈ ਜੀ। ਸਾਰਾ ਕੱਪੜੇ ਦਾ ਰੇਟ ਜੀ ਇੱਕ ਸੌ ਅੱਸੀ ਰੁਪਏ ਮੀਟਰ ਕਰ ਦਿੱਤਾ ਹੈ ਜੀ। ਤੁਸੀਂ ਕੱਟ ਪੀਸ ਜੀ ਇਹ ਸਾਰੇ ਦੋ ਮੀਟਰ ਤੋਂ ਲੈ ਕੇ ਜੀ ਪੰਜ ਮੀਟਰ ਤੱਕ ਦੇ ਕੱਟਾ ਰਹਿਣਗੇ ਜੀ ਕੱਟਸ। ਆ ਸਾਰੇ ਮਸਲੀਨ ਦੇ ਕੱਟ ਪੀਸ ਹੈ, ਬਹੁਤ ਹੀ ਪਿਆਰਾ ਮਾਲ ਹੈ ਜੀ। ਡਾਰਕ ਰੰਗਾਂ ਦੇ ਵਿੱਚ ਮੋਸਟਲੀ ਮਾਲ ਹੈ ਜੀ। ਕੋਈ ਵੀ ਕਸਟਮਰ ਕੱਟ ਪੀਸ ਖਰੀਦਣਾ ਚਾਹੁੰਦਾ ਜੀ, ਕੱਲ ਜ਼ਰੂਰ ਵਿਜ਼ਿਟ ਕਰ ਲੇ ਜੀ। ਮਸਲੀਨ ਦੇ ਕੱਟ ਪੀਸ ਵੀ ਤੁਹਾਨੂੰ ਮਿਲਣਗੇ। ਜਾਂ ਤੁਸੀਂ ਦੇਖ ਸਕਦੇ ਹੋ ਜੀ, ਸਾਰਾ ਮਸਲੀਨ ਦਾ ਪਾਰਸਲ ਹੈ ਜੀ। ਮਸਲੀਨ ਤੇ ਚਨੂਨ ਦਾ ਮਾਲ ਸਭ ਤੋਂ ਜ਼ਿਆਦਾ ਹੈ ਜੀ। ਸਭ ਤੋਂ ਘੱਟ ਮਾਲ ਹੈਗਾ ਜੀ ਕਰੇਪ ਦਾ ਜੀ, ਸ਼ਿਮਰ ਦਾ ਤੇ ਟੈਬੀ ਲਾਈਨਿੰਗ ਦਾ ਜੀ ਤੇ ਸਾਟਨ ਦਾ ਜੀ। ਚਾਰ ਕੱਪੜੇ ਘੱਟ ਬਣ ਰਹੇ ਹੈ ਜੀ। ਸਭ ਤੋਂ ਜ਼ਿਆਦਾ ਮਸਲੀਨ ਤੇ ਚਨੂਨ ਬਣ ਰਹੀ ਹੈ ਜੀ, ਤੇ ਉਸ ਦੇ ਕਰਕੇ ਇਸ ਦੇ ਕੱਟ ਪੀਸ ਜ਼ਿਆਦਾ ਹੈ ਜੀ। ਆਹ ਦੇਖ ਸਕਦੇ ਹੋ, ਸਾਰਾ ਮਸਲੀਨ ਦਾ ਮਾਲ ਹੈ ਜੀ ਵੀਡੀਓ ਦੇ ਵਿੱਚ। ਆਹ ਤੁਸੀਂ ਦੇਖ ਸਕਦੇ ਹੋ, ਇਹ ਸਟਾਕ ਹੈ ਜੀ। ਕੱਲ ਬਹੁਤ ਜ਼ਿਆਦਾ ਸਟਾਕ ਹੈ ਜੀ। ਕੱਲ ਤੁਸੀਂ ਸਵੇਰੇ ਸਾਢੇ ਨੌ ਵਜੇ ਸੇਲ ਸਟਾਰਟ ਹੈ ਜੀ। ਤੇ ਆ ਏਕੇ ਟੈਕਸ ਦਾ ਪਸ਼ਮੀਨਾ ਜੀ ਆਪਾਂ ਸੇਲ ਦੇ ਵਿੱਚ ਲਗਾ ਚੁੱਕੇ ਹਾਂ ਜੀ, ਦੁਬਾਰਾ ਰੀਸਟਾਕ ਹੋ ਚੁੱਕੇ ਜੀ। ਪੰਜ ਮੀਟਰ ਦਾ ਸੂਟ ਪੰਜ ਸੌ ਰੁਪਏ ਦਾ ਦਿੱਤਾ ਜਾਊਗਾ ਜੀ। ਤੇ ਚਨੂਨ ਦਾ, ਸੈਮੀ ਚਨੂਨ ਦਾ ਦੁਪੱਟਾ ਸਨਸ਼ਾਈਨ ਕੰਪਨੀ ਦਾ ਤੁਹਾਨੂੰ ਢਾਈ ਮੀਟਰ ਦੋ ਸੌ ਰੁਪਏ ਦਾ ਦਿੱਤਾ ਜਾਊਗਾ ਜੀ। ਹਾਂਜੀ, ਜੋ ਅੱਜ ਸਾਨੂੰ ਪਹਿਲੀ ਵਾਰ ਦੇਖ ਰਹੇ ਜੀ, ਜੋ ਫਸਟ ਟਾਈਮ ਸਾਨੂੰ ਅੱਜ ਵੀਡੀਓ ਸਾਡੀ ਦੇਖ ਰਹੇ ਹੈ ਜੀ, ਉਹਨਾਂ ਨੂੰ ਦੱਸ ਦਈਏ ਜੀ, ਅਸੀਂ ਮਾਨਸਾ ਤੋਂ ਬਿਲੋਂਗ ਕਰਦੇ ਹਾਂ ਜੀ। KAKA CLOTH House shop Mansa ਦੇ ਵਿੱਚ ਸਥਿਤ ਹੈ। ਅੰਗਰੇਜ਼ ਮਿੱਤਲ ਵਾਲੀ ਗਲੀ ਔਰ ਡੱਬੇ ਵਾਲੀ ਗਲੀ ਦੇ ਵਿੱਚ ਇਹ ਦੁਕਾਨ ਹੈ ਜੀ। ਨੇੜੇ ਪੀਰਖਾਨਾ ਜੀ, ਸਿਨੇਮਾ ਰੋਡ। ਇੱਕ ਨੰਬਰ ਮੈਂਸ਼ਨ ਕਰਦੇ ਹਾਂ ਜੀ, ਚੁਰਾਨਵੇਂ ਛੇ ਸੌ ਇਕਤਾਲੀ ਛਿਆਨਵੇਂ ਦੋ ਸੌ ਅਠਾਨਵੇਂ। ਇਸ ਨੰਬਰ ਤੇ ਤੁਸੀਂ ਦੁਕਾਨ ਤੇ ਵਿਜ਼ਿਟ ਕਰਨਾ ਹੈ ਤਾਂ ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ, because customer ਕਈ ਵਾਰ ਕਸਟਮਰ ਹੁੰਦਾ ਜੀ, ਅਸੀਂ ਕਾਲ ਨਹੀਂ ਅਟੈਂਡ ਕਰ ਪਾਉਂਦੇ, ਤਾਂ ਹੀ ਇੱਕ ਨੰਬਰ ਮੈਂਸ਼ਨ ਕਰ ਰਹੇ ਹਾਂ ਜੀ, ਚੁਰਾਨਵੇਂ ਛੇ ਸੌ ਇਕਤਾਲੀ ਛਿਆਨਵੇਂ ਦੋ ਸੌ ਅਠਾਨਵੇਂ। ਇਸ ਨੰਬਰ ਤੇ ਤੁਸੀਂ ਕਾਲ ਕਰਕੇ ਦੁਕਾਨ ਤੇ ਵਿਜ਼ਿਟ ਕਰ ਸਕਦੇ ਹੋ ਜੀ। ਹਾਂਜੀ, ਇਹ ਨੰਬਰ ਹਮੇਸ਼ਾ ਹੀ ਕਾਲ ਅਟੈਂਡ ਕਰਦੇ ਆ ਜੀ, ਜੋ ਤੁਹਾਨੂੰ ਨੰਬਰ ਦਿੱਤੇ ਜੀ, ਚੁਰਾਨਵੇਂ ਛੇ ਸੌ ਇਕਤਾਲੀ ਛਿਆਨਵੇਂ ਦੋ ਸੌ ਅਠਾਨਵੇਂ। ਹਾਂਜੀ, ਇਹ ਸੀ ਆਪਣੀ ਅੱਜ ਕੱਟ ਪੀਸਾਂ ਦੀ ਵੀਡੀਓ ਜੀ। ਦਾਸ ਬ੍ਰਾਂਡ ਦੇ ਰਹਿਣਗੇ ਕੱਟ ਪੀਸ ਜੀ। ਤੇ ਏਕੇ ਟੈਕਸ ਦਾ ਪਸ਼ਮੀਨਾ ਰੀਸਟਾਕ ਹੋ ਚੁੱਕਿਆ ਜੀ। ਤੇ ਜੋ ਕਸਟਮਰ ਰਹਿ ਗਏ ਸੀ ਜੀ ਪਸ਼ਮੀਨੇ ਦੇ ਸੂਟਸ ਲਈ, ਪੰਜ ਮੀਟਰ ਦਾ ਸੂਟ ਪੰਜ ਸੌ ਦਾ ਆ ਕੇ ਖਰੀਦ ਸਕਦੇ ਆ ਜੀ। ਹਾਂਜੀ, ਅੱਜ ਲਈ ਇੰਨਾ ਹੀ ਜੀ। ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਕੁਝ ਨਵੇਂ ਕਨਸੈਪਟ ਲੈ ਕੇ ਜੀ। ਧੰਨਵਾਦ ਜੀ।